ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ ਤੇ Facebook page ਉੱਤੇ ਸਵਾਗਤ ਹੈ ਜੀ। ਅੱਜ ਦੀ ਆਪਾਂ ਵੀਡੀਓ ਲੈ ਕੇ ਆਏ ਹਾਂ ਵਲਾਂ ਵਾਲੀ ਪੱਗ ਦੀ, ਜਿਹਦੀ ਲੈਂਥ ਹੈਗੀ ਆ 7.5 ਮੀਟਰ ਤੇ ਜਿਹੜਾ ਕੱਪੜਾ ਉਹ ਆਪਾਂ ਨੇ ਫੁੱਲ ਵਰਤਿਆ। ਹੁਣ ਆਪਾਂ ਪਹਿਲਾਂ ਲੜ ਲਗਾਵਾਂਗੇ, ਲੜ ਨੂੰ ਸਿਰ ਦੇ ਸੈਂਟਰ ਦੇ ਵਿੱਚੋਂ ਲਿਆਵਾਂਗੇ ਤੇ ਇਸ ਲੜ ਦੇ ਵਿੱਚ ਵਲ ਇਕੱਠੇ ਕਰਕੇ ਤੇ ਲੜ ਨੂੰ ਜਿਹੜਾ ਆਪਾਂ ਸੈੱਟ ਕਰਕੇ ਲਗਾ ਦੇਣਾ। ਤੇ ਜਿਹੜਾ ਆਪਾਂ ਹੁਣ ਦੂਸਰਾ ਲੜ ਲਗਾਉਣਾ, ਦੂਸਰੇ ਲੜ ਨੂੰ ਬੈਕ ਤੋਂ ਪਿੰਚ ਕਰਨਾ। ਬੈਕ ਤੋਂ ਪਿੰਚ ਕਰਕੇ ਤੇ ਜਿੱਥੋਂ ਆਪਾਂ ਪਹਿਲਾ ਲੜ ਲਿਆਂਦੇ ਉੱਥੋਂ ਥੋੜ੍ਹਾ ਫਰਕ ਰੱਖ ਕੇ ਜਿਹੜਾ ਆਪਾਂ ਦੂਸਰਾ ਲੜ ਲਗਾਉਣਾ ਜੀ। ਤੇ ਇਸ ਲੜ ਦੇ ਵਿੱਚ ਵੀ ਜਿਹੜੇ ਆਪਣੇ ਵਲ ਨੇ, ਉਹਨਾਂ ਵਲਾਂ ਨੂੰ ਆਪਾਂ ਹਲਕੇ ਹਲਕੇ ਇਕੱਠੇ ਕਰਕੇ ਤੇ ਲੜ ਨੂੰ ਇੱਕ ਵਾਰ ਫੋਲਡ ਕਰ ਦੇਣਾ ਜੀ। ਫਿਰ ਉਸ ਤੋਂ ਬਾਅਦ ਜਿਹੜਾ ਆਪਣਾ ਇਸ ਲੜ ਦੇ ਵਿੱਚ ਬਾਜ ਫੇਰ ਕੇ ਜਿਹੜੇ ਆਪਣੇ ਵਲ ਨੇ, ਉਹਨਾਂ ਵਲਾਂ ਨੂੰ ਆਪਾਂ ਸੈੱਟ ਕਰਨਾ। ਜੇਕਰ ਤੁਹਾਡੇ ਲੜ ਦੇ ਵਿੱਚ ਵਲ ਨਹੀਂ ਪੈਂਦੇ, ਆਪਾਂ ਆਪਣੀ ਜਿਹੜੀ ਲੜ ਦੇ ਵਿੱਚ ਦੋ ਪੱਲੇ ਹੁੰਦੇ ਹਨ, ਉਹਨਾਂ ਇੱਕ ਪੱਲਾ ਜਿਹੜਾ ਹੋਊਗਾ ਆਪਣਾ।